ਹਾਲੇਲੂਇਆ। ਆਓ ਆਪਾਂ ਮਿਲ ਕੇ ਪਰਮੇਸ਼ਵਰ ਦੇ ਵਚਨ ਤੇ ਮਨਨ ਕਰਦੇ ਹਾਂ। ਆਪਣਾ ਅੱਜ ਦਾ ਵਚਨ ਹੈ ਗਲਾਤੀਆਂ ਦੀ ਪੁਸਤਕ ਪੰਜ ਦਾ ਬਾਈ ਅਤੇ ਤੇਈ, ਜਿਸ ਦੇ ਵਿੱਚ ਲਿਖਿਆ ਗਿਆ ਹੈ, ਪਰ ਆਤਮਾ ਦਾ ਫਲ ਇਹ ਹੈ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ। ਤੇ ਤੇਈ ਵਿੱਚ ਲਿਖਿਆ ਗਿਆ ਨਰਮਾਈ, ਸੰਯਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸਾਰਾ ਨਹੀਂ ਹੈ। ਹਾਲੇਲੂਇਆ। ਪਰਮੇਸ਼ਵਰ ਦੇ ਇਸ ਵਚਨ ਤੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਤੇ ਬਰਕਤ ਮਿਲੇ। ਆਪਾਂ ਅੱਜ ਦਾ ਟੌਪਿਕ ਹੈ ਫਲ। ਫਲ ਕੀ ਹੁੰਦਾ ਵਾ? ਪਰਮੇਸ਼ਵਰ ਦੇ ਵਚਨ 'ਚ ਜੋ ਆਪਾਂ ਨੂੰ ਆਤਮਾ ਦੇ ਫਲ ਦੱਸੇ ਗਏ ਨੇ, ਪਹਿਲਾ ਫਲ ਹੈ ਪ੍ਰੇਮ। ਪ੍ਰੇਮ ਪ੍ਰੇਮ ਕੀ ਚੀਜ਼ ਹੁੰਦੀ ਹੈ? ਪ੍ਰੇਮ ਹੁੰਦਾ ਵਾ, ਦੇਖੋ, ਇਸੇ ਤਰ੍ਹਾਂ ਜਦੋਂ ਆਪਾਂ ਪੜ੍ਹਦੇ ਹਾਂ ਇੱਕ ਕੁਰਿੰਥੀਆ ਉਹਦਾ ਤੇਰਾਂ ਦਾ ਚਾਰ, ਜਿਸ ਦੇ ਵਿੱਚ ਲਿਖਿਆ ਗਿਆ ਵਾ, ਪ੍ਰੇਮ ਧੀਰਜਵਾਨ ਅਤੇ ਕਿਰਪਾਲੂ ਹੈ, ਪ੍ਰੇਮ ਫੁਸ-ਫੁਸ ਨਹੀਂ ਕਰਦਾ, ਪ੍ਰੇਮ ਫੁੱਲਦਾ ਨਹੀਂ, ਪ੍ਰੇਮ ਫੂ ਫੂ ਨਹੀਂ ਕਰਦਾ। ਕਿ ਜਿਸ ਤਰ੍ਹਾਂ ਕਹਿੰਦੇ ਨੇ ਵੀ ਜਦੋਂ ਆਪਾਂ ਕਿਸੇ ਨੂੰ ਪ੍ਰੇਮ ਕਰਦੇ ਹਾਂ, ਪਰਮੇਸ਼ ਪ੍ਰੇਮ, ਜਿਹੜਾ ਬੰਦਾ ਕਿਸੇ ਨਾਲ ਪ੍ਰੇਮ ਰੱਖਦਾ ਨਾ, ਉਹ ਹਮੇਸ਼ਾ ਨਿਰਮਤਾਈ ਨਾਲ ਰਹੂਗਾ। ਹਾਲੇਲੂਇਆ। ਨਾ ਤਾਂ ਉਹ ਬਾਹਲਾ ਫੁਸ-ਫੁਸ ਕਰੂਗਾ, ਨਾ ਤਾਂ ਆਪਣੇ ਆਪ 'ਚ ਕੋਈ ਘਮੰਡ ਰੱਖੂਗਾ, ਹੈ ਨਾ। ਸਭ ਤੋਂ ਵੱਡੀ ਗੱਲ ਆ ਕਿ ਉਹ ਧੀਰਜਵਾਨ ਹੋਊਗਾ, ਉਹ ਹਰ ਚੀਜ਼ 'ਚ ਕਹਿੰਦੇ ਨੇ ਕਿ ਵੀ ਵਫਾਦਾਰੀ 'ਚ ਚੱਲੂਗਾ ਅਤੇ ਆਪਣੇ ਆਪ ਨੂੰ ਇੱਕ ਜਿਹੜੇ ਦੂਸਰੇ ਜਿਹਨੂੰ ਆਪਾਂ ਪ੍ਰੇਮ ਕਰਦੇ ਉਹਦੇ ਲਈ ਕਿਰਪਾਲੂ ਰਹੂਗਾ, ਕਿ ਜਿਹਦੇ ਅੰਦਰ ਪ੍ਰੇਮ ਹੋਊਗਾ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਆਪਾਂ ਪੜ੍ਹਦੇ ਹਾਂ ਪਹਿਲਾ ਯੋਹੰਨਾ ਉਹਦਾ ਚਾਰ ਦਾ ਸੱਤ, ਜਿਹਦੇ ਵਿੱਚ ਲਿਖਿਆ ਵਾ, ਹੇ ਪਿਆਰਿਓ, ਆਓ ਇੱਕ ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖੀਏ, ਕਿਉਂ ਜੋ ਪ੍ਰੇਮ ਪਰਮੇਸ਼ਵਰ ਤੋਂ ਹੈ ਅਤੇ ਹਰੇਕ ਜਿਹੜਾ ਪ੍ਰੇਮ ਕਰਦਾ ਹੈ ਉਹ ਪਰਮੇਸ਼ਵਰ ਤੋਂ ਜੰਮਿਆ ਹੋਇਆ ਹੈ ਅਤੇ ਪਰਮੇਸ਼ਵਰ ਨੂੰ ਕੀ ਜਾਣਦਾ ਹੈ। ਹਾਲੇਲੂਇਆ। ਦੇਖੋ, ਪਰਮੇਸ਼ਵਰ ਨੇ ਆਪਣੇ ਲਈ ਕਿੰਨਾ ਅਧੀਨਗੀ ਵਾਲਾ ਵਚਨ ਦੱਸਿਆ ਵਾ ਕਿ ਜਿਹੜਾ ਬੰਦੇ ਅੰਦਰ ਪ੍ਰੇਮ ਹੈ ਉਹ ਕੀ ਕਰਦਾ ਵਾ? ਪਰਮੇਸ਼ਵਰ ਤੋਂ ਜੰਮਿਆ ਹੋਇਆ ਵਾ ਤੇ ਪਰਮੇਸ਼ਵਰ ਨੂੰ ਕੀ ਜਾਣਦਾ ਵਾ। ਹਾਲੇਲੂਇਆ। ਸੱਚਮੁੱਚ ਪ੍ਰੇਮ ਦਾ ਜਿਹੜਾ ਫਲ ਹੈ ਨਾ, ਇਹ ਬਹੁਤ ਹੀ ਦਿਆਲਗੀ, ਅਧੀਨਗੀ, ਵਫਾਦਾਰੀ, ਸਹੀ ਇੱਕ ਸੰਯਮ ਵਾਲਾ ਫਲ ਹੈ। ਹਾਲੇਲੂਇਆ। ਕਿ ਜੋ ਕਿ ਆਪਣੀ ਕਲੀਸਿਆ 'ਚ ਆਪਣੇ ਆਪ ਦੇ ਅੰਦਰ ਹੋਣਾ ਚਾਹੀਦਾ ਵਾ, ਕਿ ਜਿਸ ਤਰ੍ਹਾਂ ਪਰਮੇਸ਼ਵਰ ਨੇ ਆਪਾਂ ਨੂੰ ਪ੍ਰੇਮ ਕੀਤਾ, ਇਸੇ ਤਰ੍ਹਾਂ ਆਪਣਾ ਵੀ ਫਰਜ਼ ਬਣਦਾ ਵਾ ਵੀ ਆਪਾਂ ਵੀ ਇੱਕ ਦੂਸਰੇ ਨੂੰ ਕੀ ਪ੍ਰੇਮ ਕਰੀਏ, ਕਿਉਂਕਿ ਨਾ ਤਾਂ ਆਪਾਂ ਕਦੇ ਆਪਣੇ 'ਚ ਬੜਾਈ ਕਰੀਏ, ਕਿਉਂਕਿ ਜਿਹੜੀ ਬੜਾਈ ਖੁਦਾ ਨੇ ਆਪਾਂ ਨੂੰ ਦੇਣੀ ਹੈ ਨਾ, ਉਹ ਆਪਾਂ ਨਹੀਂ ਲੈ ਸਕਦੇ। ਹਾਲੇਲੂਇਆ। ਕਿਉਂਕਿ ਪਰ ਆਤਮਾ ਦਾ ਪਹਿਲਾ ਫਲ ਹੈ ਪ੍ਰੇਮ। ਪ੍ਰੇਮ ਜੋ ਹੈਗਾ ਧੀਰਜਵਾਨ ਹੈ, ਦਿਆਲੂ ਹੈ। ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ ਵਾ ਕਿ ਆਤਮਾ ਦਾ ਫਲ ਹੈ ਪ੍ਰੇਮ। ਖੁਦਾ ਇਸ ਵਚਨ ਦੇ ਰਾਹੀਂ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਈਏ ਆਪਾਂ ਮਿਲ ਕੇ ਹੁਣ ਦੁਆ ਕਰਦੇ ਹਾਂ। ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। ਤਾਰੀਫ ਕਰਦੇ ਹਾਂ ਮੇਰੇ ਪਰਮੇਸ਼ਵਰ, ਅੱਜ ਦੇ ਸੁੰਦਰ ਵਚਨ ਦੇ ਲਈ ਪ੍ਰਭੂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਰਾਜਿਆਂ ਦੇ ਰਾਜੇ, ਤੇਰੀ ਮਹਿਮਾ, ਤੇਰੀ ਸਤੂਤੀ ਕਰਦੇ ਹਾਂ ਮੇਰੇ ਪਰਮੇਸ਼ਵਰ। ਡਰਦੇ ਕੰਬਦੇ ਹੋਏ ਪ੍ਰਭੂ ਤੇਰੀ ਹਜ਼ੂਰੀ ਚ ਆਏ ਹਾਂ ਮੇਰੇ ਪ੍ਰਭੂ ਜੀ। ਇਸ ਵਚਨ ਦੇ ਦੁਆਰਾ ਤੁਸੀਂ ਗੱਲ ਕੀਤੀ ਮੇਰੇ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪ੍ਰਭੂ ਤੁਸੀਂ ਇੱਕ ਪ੍ਰੇਮ ਸਿਖਾ ਕੇ ਗਏ ਹੋ ਆਪਣੇ ਬੱਚਿਆਂ ਨੂੰ ਮੇਰੇ ਖੁਦਾਵੰਦਾ। ਹਾਲੇਲੂਇਆ ਮੇਰੇ ਪ੍ਰਭੂ ਜੀ, ਜੋ ਤੇਰੀ ਆਤਮਾ ਦਾ ਫਲ ਹੈ ਮੇਰੇ ਪ੍ਰਭੂ ਜੀ, ਪ੍ਰੇਮ ਰੱਖੋ ਮੇਰੇ ਖੁਦਾ, ਇੱਕ ਦੂਸਰੇ ਨਾਲ ਪ੍ਰੇਮ ਨਾਲ ਰਹੋ ਮੇਰੇ ਪਰਮੇਸ਼ਵਰ। ਹਾਲੇਲੂਇਆ ਮੇਰੇ ਪ੍ਰਭੂ, ਤੇਰੀ ਤਾਰੀਫ ਕਰਦੀ ਹਾਂ, ਤੇਰੀ ਮਹਿਮਾ, ਤੇਰੀ ਸਤੂਤੀ ਕਰਦੀ ਹਾਂ ਮੇਰੇ ਪਰਮੇਸ਼ਵਰ। ਹਾਲੇਲੂਇਆ। ਜਿੰਨੇ ਲੋਕ ਪਰਮੇਸ਼ਵਰ ਇਸ ਵਚਨ ਨੂੰ ਸੁਣਨ ਮੇਰੇ ਪ੍ਰਭੂ ਜੀ, ਉਹਨਾਂ ਦੇ ਮਨਾਂ 'ਚ ਪ੍ਰਭੂ ਤੇਰੇ ਵਾਲਾ ਪ੍ਰੇਮ ਉਤਰੇ ਮੇਰੇ ਖੁਦਾਵੰਦਾ, ਤੇਰੀ ਆਤਮਾ ਦਾ ਫਲ ਉਤਰੇ ਮੇਰੇ ਖੁਦਾਵੰਦਾ। ਦਇਆ ਕਰੀ ਮੇਰੇ ਪਰਮੇਸ਼ਵਰ, ਰਹਿਮ ਅਗਵਾਈ ਕਰੀ ਮੇਰੇ ਖੁਦਾਵੰਦਾ। ਤੇਰਾ ਧੰਨਵਾਦ ਕਰਦੇ ਆ ਪ੍ਰਭੂ ਜੀ। ਰਾਜਿਆਂ ਦੇ ਰਾਜਾ, ਤੇਰੀ ਮਹਿਮਾ, ਤੇਰੀ ਸਤੂਤੀ ਕਰਦੇ ਆ ਮੇਰੇ ਪਰਮੇਸ਼ਵਰ। ਉਹਨਾਂ ਤਮਾਮ ਭੈਣ ਭਰਾਵਾਂ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪ੍ਰਭੂ ਜੀ, ਜੋ ਇਸ ਇਸ ਸਮੇਂ ਪਰੇਸ਼ਾਨ ਨੇ ਮੇਰੇ ਪ੍ਰਭੂ ਜੀ, ਉਹਨਾਂ ਦੀ ਪਰੇਸ਼ਾਨੀਆਂ ਨੂੰ ਤੁਸੀਂ ਜਾਣਦੇ ਹੋ ਮੇਰੇ ਪ੍ਰਭੂ ਜੀ। ਇੱਕ ਇੱਕ ਮੇਰੇ ਭੈਣ ਭਰਾ ਦੀ ਪਰੇਸ਼ਾਨੀ ਦਾ ਹੱਲ ਕਰੋ ਖੁਦਾਵੰਦਾ, ਰਹਿਮ ਦਇਆ ਕਰੋ ਖੁਦਾਵੰਦਾ। ਜੋ ਪਰਮੇਸ਼ਵਰ ਲੜਾਈ ਝਗੜੇ ਪਰਮੇਸ਼ਵਰ ਦੁਨੀਆ ਤੇ ਹੋ ਰਹੇ ਨੇ ਮੇਰੇ ਖੁਦਾਵੰਦਾ, ਤੇਰਾ ਵਚਨ ਕਹਿੰਦਾ ਵਾ ਤੁਸੀਂ ਡਰੋ ਨਹੀਂ, ਸਿਰਫ ਕੀ ਕਰੋ, ਜਾਗੋ ਤੇ ਪ੍ਰਾਰਥਨਾ 'ਚ ਲੱਗੇ ਰਹੋ ਮੇਰੇ ਖੁਦਾਵੰਦਾ। ਸੱਚਮੁੱਚ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਖੁਦਾਵੰਦਾ ਕਿ ਇਸ ਮਾਹੌਲ 'ਚ ਪਰਮੇਸ਼ਵਰ ਤੇਰੀ ਸ਼ਾਂਤੀ ਉਤਰੇ ਮੇਰੇ ਖੁਦਾਵੰਦਾ, ਕਿਉਂਕਿ ਤੇਰਾ ਵਚਨ ਕਹਿੰਦਾ ਵਾ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਮੇਰੇ ਖੁਦਾਵੰਦਾ। ਹਾਲੇਲੂਇਆ ਮੇਰੇ ਪ੍ਰਭੂ ਜੀ, ਦਇਆ ਕਰੋ ਮੇਰੇ ਖੁਦਾਵੰਦਾ। ਜੋ ਵੀ ਭੈਣ ਭਰਾ ਮੇਰੇ ਪਿਤਾ ਉਸ ਜਗ੍ਹਾ ਤੇ ਮੌਜੂਦ ਨੇ, ਬਾਰਡਰਾਂ ਤੇ ਮੌਜੂਦ ਨੇ ਪਰਮੇਸ਼ਵਰ, ਉਹਨਾਂ ਤੇ ਤੇਰੀ ਦਇਆ ਰਹੇ ਮੇਰੇ ਖੁਦਾ, ਉਹਨਾਂ ਪਰਿਵਾਰਾਂ ਤੇ ਤੇਰੀ ਦਇਆ ਰਹੇ ਮੇਰੇ ਪ੍ਰਭੂ ਜੀ। ਪੂਰੇ ਵਰਲਡ ਤੇ ਤੇਰੀ ਸ਼ਾਂਤੀ ਮੰਗਦੀ ਹਾਂ ਮੇਰੇ ਪਰਮੇਸ਼ਵਰ, ਰਹਿਮ ਕਰ, ਕਿਰਪਾ ਕਰ ਮੇਰੇ ਪ੍ਰਭੂ ਜੀ। ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਵਰ। Hallelujah. Thank you Jesus, thank you Lord, hallelujah, glory Father. ਤੁਹਾਡਾ ਧੰਨਵਾਦ, ਧੰਨਵਾਦ, ਤਾਰੀਫ, ਤਾਰੀਫ, ਮਹਿਮਾ, ਮਹਿਮਾ, ਸਤੂਤੀ ਮੇਰੇ ਪ੍ਰਭੂ ਜੀ। ਓ ਮੇਰੇ ਪਿਤਾ ਦਇਆ ਕਰੀ ਮੇਰੇ ਪਰਮੇਸ਼ਵਰ, ਤੂੰ ਸਵਰਗ 'ਚ ਵਿਰਾਜਮਾਨ ਮੇਰਾ ਪਰਮੇਸ਼ਵਰ ਹੈ। ਹਾਲੇਲੂਇਆ ਪ੍ਰਭੂ ਜੀ। ਇਹ ਆਕਾਸ਼ ਤੇਰਾ ਸਿੰਘਾਸਨ, ਪ੍ਰਿਥਵੀ ਤੇਰੇ ਪੈਰਾਂ ਦੀ ਚੌਂਕੀ ਮੇਰੇ ਖੁਦਾਵੰਦਾ। ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪ੍ਰਭੂ ਜੀ। ਸ੍ਰਿਸ਼ਟੀ ਦੇ ਕਰਤਾ ਧਰਤਾ, ਤੁਹਾਡਾ ਧੰਨਵਾਦ, ਤਾਰੀਫ ਕਰਦੇ ਹਾਂ ਮੇਰੇ ਪਰਮੇਸ਼ਵਰ। ਇੱਕ ਇੱਕ ਜਨ ਤੇ ਪ੍ਰਭੂ ਤੇਰੀ ਦਇਆ ਮੰਗਦੀ ਹਾਂ ਪ੍ਰਭੂ, ਤੇਰੇ ਲੋਕਾਂ ਤੇ ਤੇਰੀ ਦਇਆ ਮੰਗਦੀ ਹਾਂ ਖੁਦਾਵੰਦਾ। ਸਭ ਦੇ ਅੰਦਰ ਪ੍ਰਭੂ ਜੀ ਪ੍ਰੇਮ ਦਾ ਫਲ ਉਤਪੰਨ ਕਰਦੇ ਮੇਰੇ ਖੁਦਾਵੰਦਾ। ਹਰ ਇੱਕ ਬੰਦਾ ਪ੍ਰਭੂ ਤੇਰੀ ਅਧੀਨਗੀ ਚ ਆਉਣਾ ਸਿੱਖੇ ਮੇਰੇ ਖੁਦਾਵੰਦਾ, ਪ੍ਰੇਮ ਨਾਲ ਰਹਿਣਾ ਸਿੱਖੇ ਮੇਰੇ ਪ੍ਰਭੂ ਜੀ। ਪ੍ਰੇਮ ਵਾਲਾ, ਮੇਲ ਮਿਲਾਪ ਵਾਲਾ ਆਤਮਾ ਬਖਸ਼ੋ ਮੇਰੇ ਪ੍ਰਭੂ ਜੀ, ਦਇਆ ਕਰੋ ਖੁਦਾਵੰਦਾ। ਸਾਡੇ ਗਰੁੱਪ ਤੇ ਪ੍ਰਭੂ ਜੀ, ਪੂਰੀ ਕਲੀਸਿਆ ਤੇ ਮੇਰੇ ਖੁਦਾਵੰਦਾ, ਪੂਰੇ ਵਰਲਡ ਤੇ ਤੇਰੀ ਦਇਆ ਹੋਵੇ ਮੇਰੇ ਪ੍ਰਭੂ ਜੀ।
ਮਦਦ ਅਗਵਾਈ ਕਰੋ, ਤਰਸ ਕਰੋ, ਇਸ ਦੁਆ ਨੂੰ ਸੁਣੋ ਤੇ ਕਬੂਲ ਕਰੋ। ਦੁਆ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਹਾਲੇਲੂਇਆ, ਹਾਲੇਲੂਇਆ ਜੀਸਸ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।